ਲੈ ਤੁਹਾਨੂੰ ਮੈਂ ਇੱਕ ਗਾਣਾ ਸੁਣਾਉਣ ਲੱਗਿਆ ਬਾਈ ਯਾਰ ਅੱਜ ਮੂੜ ਆ ਤੇ ਲੈ ਸੁਣਾਉਂ ਕਰਾਂ ਹਮ ਖਰਚੇ ਤੋਂ ਮੈਂ ਪਾਸਾ ਨਹੀਂ ਵਟਿਆ ਸਾਜਿ ਚ ਪਾ ਕੇ ਨਹੀਂ ਕਿਸੇ ਨੂੰ ਛੱਟਿਆ ਨਹੀਂ ਅਸੀਂ ਖਾਸ ਬਣਿਆ ਕੋਈ ਆਵਾਰਾਰ ਨਹੀਂ ਯਾਰਾਂ ਦੇ ਯਾਰ ਹਾਂ ਪੈਸੇ ਦੇ ਯਾਰ ਨਹੀਂ ਯਾਰਾਂ ਦੇ ਯਾਰ ਹਾਂ ਪੈਸੇ ਤੇ ਯਾਰ ਨਹੀਂ ਓਏ ਸ਼ਰ ਆਮ ਨੇ ਹੁੰਦੀਆਂ ਸੜਕਾਂ ਤੇ ਲੁੱਟਾਂ ਹੁਣ ਭਰਨੀ ਆ ਛੱਡੋ ਸਬਰਾਂ ਦੀਆਂ ਘੁੱਟਾਂ ਹੁਣ ਚੁੱਕੋ ਡਾਂਗਾ ਪਰ ਫੜਨੀ ਮਾਰਨੀ ਯਾਰਾਂ ਦੇ ਯਾਰ ਹਾਂ ਪੈਸੇ ਤੇ ਯਾਰ ਨਹੀਂ ਨਹੀਂ ਅਸੀਂ ਜੰਮਦੇ ਯਾਰ ਹਾਂ ਪੈਸੇ ਤੇ ਯਾਰ ਨਹੀਂ ਹਾਏ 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 ਸੋ ਥੈਂਕ ਯੂ ਭਾਈ ਜੀ ਮਿਹਰਬਾਨੀਆਂ ਤੇ ਲਈ ਇੰਨਾ ਕ ਸੋ ਚੌਂਦੇ ਰਹੋ ਬਹੁਤ ਬਹੁਤ ਮੁਬਾਰਕਾਤ ਨੂੰ ਸਾਰਿਆਂ ਨੂੰ ਤੇ ਕਮੈਂਟ ਤਾਂ ਤੁਸੀਂ ਹਮੇਸ਼ਾ ਕਰਦੇ ਹੋ ਯਾਰ ਮੈਨੂੰ ਪਤਾ ਤੁਸੀਂ ਜਿੰਨਾ ਪਿਆਰ ਦੇ ਰਹੇ ਹੋ ਸਾਨੂੰ ਸਾਰਿਆਂ ਨੂੰ ਭਾਈ ਸਸਰੀ ਘਰ ਲਵ ਯੂ ਆ ਸਾਰਿਆਂ ਨੂੰ ਥੈਂਕ ਯੂ